ਓਏ ਉੱਠ ਖੜ, ਕੋਈ ਕੰਮ ਦਾ ਵੀ ਡੱਕਾ ਤੋੜ ਲੈ। ਹੈ ਉਹ ਸਾਰੀ ਦਿਹਾੜੀ ਫੇਸਬੁੱਕ ਤੇ ਲੱਗਿਆ ਰਹਿਣਾ ਹੈ, ਇਹ ਤੈਨੂੰ ਦੁੱਧ ਨਹੀਂ ਦੇਊਗੀ। ਕੋਈ ਕੰਮ ਦਾ ਡੱਕਾ ਤੋੜ ਲੈ। ਉਹ ਕੰਜਰ ਦਾ ਪੁੱਤਾ, ਪੇਪਰਾਂ ਚੋਂ ਤੂੰ ਫੇਲ।
ਓ ਬਾਪੂ, ਓਏ ਸਾਰੇ ਇੰਡੀਆ ਦੇ ਰਿਜ਼ਲਟ ਮਾੜਾ ਆਇਆ।
ਓਏ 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 ਕੰਜਰ ਦਾ ਪੁੱਤਾ, ਆ ਜੀਓ ਨੇ ਬੇੜਾ ਬਿਠਾਇਆ, ਫ੍ਰੀ ਨੈਟ ਨੇ ਤੁਹਾਡਾ ਬੇੜਾ ਮੂਧਾ ਮਾਰਿਆ ਕੰਜਰਾ।
ਓ ਬਾਪੂ, ਨੈਟ ਨੇ ਤਾਂ ਸਾਰੀ ਦੁਨੀਆ ਨੇੜੇ ਕਰਤੀ।
ਨੇੜੇ ਨਹੀਂ ਆਪਾਂ ਰਿਸ਼ਤੇ ਬੜੀ ਦੂਰ ਕਰਤੇ। ਅਫਸੋਸ ਫੋਨਾਂ ਤੇ, ਵਧਾਈ ਫੋਨਾਂ ਤੇ। ਕੋਈ ਕਿਸ ਦਾ ਮਰਜੇ ਖਪਜੇ, ਬਸ ਫੋਨ ਤੇ ਕਹਿ ਕੇ ਸਾਰ ਦਿੰਦੇ ਨੇ। ਹੈ ਕੀ ਨੇੜੇ ਕਰਤੀ ਉਹ ਦੁਨੀਆ?
ਓ ਬਾਪੂ, ਫੇਸਬੁੱਕ ਦੇ ਬਹੁਤ ਫਾਇਦੇ ਨੇ।
ਕੀ ਫਾਇਦੇ ਨੇ ਓਏ? ਇਹੋ ਜਿਹਾ ਤੁਸੀਂ ਸੁਣੀ ਜਾਂਦੇ ਹੋ ਜਿਹਨੂੰ ਸੁਰ ਦਾ ਨਹੀਂ ਪਤਾ, ਤਾਲ ਦਾ ਨਹੀਂ ਪਤਾ, ਅਕਲ ਨਹੀਂ, ਮੇਰੇ ਸਾਲਿਆਂ ਦੀ ਸ਼ਕਲ ਨਹੀਂ।
ਲਾਈਵ ਹੋਣ ਦੇ ਵੀ ਬਹੁਤ ਫਾਇਦੇ ਨੇ।
ਸਵਾਹ ਫਾਇਦੇ ਨੇ ਲਾਈਵ ਹੋਣ ਦੇ। ਲਾਈਵ ਹੋ ਕੇ ਤੁਸੀਂ ਟਾਈਮ ਬੰਨਣ ਵੀ ਇੱਥੇ ਆ ਜਾ, ਇੱਥੇ ਆ ਜਾ। ਕਤਲ ਕਰਕੇ ਤੁਸੀਂ ਲਾਈਵ ਹੋ ਜਾਂਦੇ ਹੋ। ਬੰਦਾ ਤੜਫ ਰਿਹਾ ਹੁੰਦਾ, ਐਕਸੀਡੈਂਟ ਹੋਇਆ ਹੁੰਦਾ, ਤੁਸੀਂ ਉਹਨੂੰ ਹਸਪਤਾਲ ਜਾਣ ਦੀ ਬਜਾਏ ਉਹਦੀਆਂ ਫੋਟੋਆਂ ਖਿੱਚਦੇ ਹੁੰਦੇ ਹੋ, ਉਹਦੀ ਵੀਡੀਓ ਬਣਾਉਣੇ ਹੁੰਦੇ ਹੋ।
ਓ ਬਾਪੂ, ਫੇਸਬੁੱਕ ਦੇ ਬਹੁਤ ਫਾਇਦੇ ਨੇ। ਫੇਸਬੁੱਕ ਤੋਂ ਪਤਾ ਲੱਗ ਜਾਂਦਾ ਅੱਜ ਮਦਰ ਡੇ ਆ, ਅੱਜ ਫਾਦਰ ਡੇ ਆ, ਅੱਜ ਫਰੈਂਡਸ਼ਿਪ ਡੇ ਆ।
ਹਾਂ, ਲੱਗਦਾ ਫਰੈਂਡਸ਼ਿਪ ਡੇ ਦਾ ਹੈ। ਓਏ ਮਦਰ ਡੇ ਵਾਲੇ ਦਿਨ ਤੁਸੀਂ ਮਾਂ ਦੀ ਫੋਟੋ ਲਾ ਕੇ ਉੱਪਰ ਲਿਖ ਦਿੰਦੇ ਹੋ ਲਵ you ਮਾਂ। ਉਹ ਕਦੇ ਬਿਮਾਰ ਮਾਂ ਨੂੰ ਦਵਾਈ ਨਹੀਂ ਦਵਾਈ, ਛਬੀਲਾਂ ਲਾਉਣੇ ਹੋ ਧੱਕੇ ਨਾਲ, ਹੱਥ ਬੰਨ ਬੰਨ ਕੇ ਲੋਕਾਂ ਨੂੰ ਪਾਣੀ ਪਿਲਾਉਣੇ ਹੋ, ਛਬੀਲ ਦੀਆਂ ਫੋਟੋਆਂ ਖਿੱਚ ਖਿੱਚ ਕੇ ਪਾਉਣੇ ਹੋ। ਉਹ ਕਦੇ ਬਾਪ ਨੂੰ ਤੁਸੀਂ ਪਾਣੀ ਨਹੀਂ ਪੁੱਛਦੇ ਹੈਗੇ। ਖੇਤ ਕਦੇ ਤੁਸੀਂ ਗੇੜਾ ਨਹੀਂ ਮਾਰਿਆ। ਆ ਫੇਸਬੁੱਕ ਤੇ ਤੁਸੀਂ ਲਿਖਦੇ ਹੋ ਫੁੱਲ ਸਪੋਰਟ ਕਿਸਾਨਾਂ ਨੂੰ।
ਓ ਬਾਪੂ, ਮੈਂ ਦੇਖ ਲਾ ਸਾਰੇ ਪਿੰਡ ਦੇ ਖੰਭਿਆਂ ਤੇ ਪੰਛੀਆਂ ਲਈ ਆਲਣੇ ਲਾਤੇ।
ਦਰਖਤ ਨਾ ਲਾਈ, ਪੰਛੀਆਂ ਨੂੰ ਵੀ ਆਪਦੇ ਵਰਗਾ ਨਕਾਰਾ ਕਰ ਦੋ, ਜਿਵੇਂ ਤੁਹਾਨੂੰ ਸਰਕਾਰਾਂ ਨੇ ਕਰਤਾ। ਆਟਾ ਦਾਲ ਸਕੀਮ ਦੇ ਕੇ, ਫ੍ਰੀ ਨੈਟ ਦੇ ਕੇ। ਓਏ ਜੇ ਮੰਗਣੀ ਐ ਤਾਂ ਸਰਕਾਰ ਤੋਂ ਨੌਕਰੀ ਮੰਗੋ, ਪਰ ਕਿੱਥੇ? ਤੁਸੀਂ ਤਾਂ ਮੋਬਾਈਲ ਨਾਲ ਐ ਨੂੜੇ ਹੋਏ ਹੋ ਜਿਵੇਂ ਕੁੱਤਾ ਸੰਗਲੀ ਨਾਲ ਬੰਨਿਆ ਹੋਵੇ। ਓਏ ਭਗਤ ਸਿੰਘ ਦੀਆਂ ਬਾਰਾਂ ਸੁਣਨ ਵਾਲਿਓ, ਊਧਮ ਸਿੰਘ ਦੀਆਂ ਬਾਰਾਂ ਸੁਣਨ ਵਾਲਿਓ, ਓਏ ਬੰਦਾ ਬਹਾਦਰ ਦੀਆਂ ਬਾਰਾਂ ਸੁਣਨ ਵਾਲਿਓ, ਓ ਤੁਸੀਂ ਕੀ ਸੁਣ ਰਹੇ ਹੋ?
ਬਾਪੂ ਚੀਮਾ।